ਮਾਂ ਤਾਂ ਸੁੱਖਾਂ ਸੁੱਖਦੀਆਂ, ਮੇਰਾ ਪੁੱਤ ਕਹਿੰਦੇ ਉੱਥੇ।
ਬਹੁਤ ਸੁੱਖੀ ਨੇ ਪੁੱਤ, ਬਹੁਤ ਸੁੱਖੀ ਨੇ, ਮਹੀਨੇ ਚ ਪੂਰੀਆਂ ਆਉਣਗੀਆਂ ਜੀ।
ਹਾਂ, ਸੁੱਖਾਂ ਬਹੁਤ ਨੇ।
ਬਹੁਤ ਸੁੱਖੀ ਨੇ, ਬਹੁਤ।
ਕੀ
ਹਾਂ, ਬਹੁਤ ਖੁਸ਼ੀ ਹੈ ਬੇਟੇ, ਬਹੁਤ ਜ਼ਿਆਦਾ ਖੁਸ਼ੀ ਹੈ।
ਹੂੰ, ਤੁਹਾਡੇ ਇੰਟਰਵਿਊ ਦੇ ਵਿੱਚ ਗੱਲਾਂ ਸੁਣਦੇ ਸੀ, ਕਹਿੰਦੇ ਸੀ ਮੈਂ ਕੰਨ ਫੜ ਲੂੰਗੀ ਡਿੰਪੀ ਦਾ ਜੇ ਕੰਮ ਨਾ ਕੀਤੇ, ਤੇ ਫਿਰ ਹੁਣ ਕੰਨ ਫੜਨ ਦਾ ਟਾਈਮ ਆ ਗਿਆ।
ਹਾਂ ਬੇਟਾ, ਆ ਗਿਆ ਬੇਟਾ, ਜ਼ਰੂਰ ਕਰੂਗਾ, ਸਭ ਦੇ ਲੋਕਾਂ ਦੇ ਕੰਮ ਕਰੂਗਾ, ਸ਼ਹਿਰ ਦੇ ਕਿਉਂ ਨਾ ਕਰੂਗਾ, ਪਿੰਡਾਂ ਦੇ ਵੀ ਕਰੂਗਾ।
ਵੱਡੇ ਢਿ- ਵੱਡੇ ਢਿੱਲੋਂ।
ਜ਼ਿਆਦਾ ਸੁੱਖੀ ਨੇ ਬੇਟਾ।
ਹੂੰ, ਕਹਿੰਦੀ ਮਾਂ ਦੀ ਮਮਤਾ ਹੀ ਉਹੋ ਜਿਹੀ ਹੁੰਦੀ ਹੈ।
ਇਸ ਪੌੜੀ ਤੇ ਚੜ੍ਹਨ ਨੂੰ ਬਹੁਤ ਚਿਰ ਦਾ ਮਨ ਲੋਚਦਾ ਸੀ ਮੇਰਾ ਪੁੱਤ ਚੜ੍ਹ ਜੇ।
ਹੂੰ
ਪਰਮਾਤਮਾ ਨੇ ਚੜਾਇਆ, ਸੰਗਤ ਨੇ ਚੜਾਇਆ।
ਹੂੰ ਕਹਿੰਦੇ ਮਾਂ ਦੀ ਮਮਤਾ ਹੀ ਇਹੋ ਜਿਹੀ ਹੁੰਦੀ ਹੈ।
ਹਾਂਜੀ,
ਕਹਿੰਦੇ ਮੇਰਾ ਪੁੱਤ ਦੋ ਵਾਰੀ ਪੇਪਰ ਚੋਂ ਰਹਿ ਜਾਂਦਾ ਤਾਂ ਕਹਿੰਦੇ ਕੋਈ ਮੰਦਰ ਨਹੀਂ ਛੱਡਦੀ ਮਾਂ, ਕੋਈ ਗੁਰਦੁਆਰਾ ਨਹੀਂ ਛੱਡਦੀ।
ਦੁੱਖ ਲੱਗਦਾ ਬੇਟਾ, ਦੁੱਖ ਲੱਗਦਾ ਬੇਟਾ, ਮਾਂ ਮਾਂ ਚੀਜ਼ ਹੀ ਇਹੋ ਜਿਹੀ ਹੈ ਬੇਟਾ।
ਹੂੰ
ਪਰ ਹੁਣ ਮੈਂ ਬਹੁਤ ਖੁਸ਼ ਹਾਂ, ਸਾਰੇ ਹਲਕਾ ਨਿਵਾਸੀਆਂ ਦਾ, ਸ਼ਹਿਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ।
ਹੂੰ ਹੁਣ ਕਹਿਮ ਹੁਣ ਲਗਾਤਾਰ ਹਰਦੀਪ ਸਿੰਘ ਡਿੰਪੀ ਢਿਲੋ ਦੇ ਮਾਤਾ ਜੀ ਸਾਡੇ ਨਾਲ ਨੇ। ਤਾਂ ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਡਿੰਪੀ ਢਿਲੋ ਤੁਹਾਡੇ ਬੇਟੇ ਜਿੱਤ ਹੋਈ ਹੈ?
ਬੈਠ ਜਾਣ, ਬੈਠੇ ਨੂੰ ਪੁੱਛ ਲਿਓ ਪੁੱਤ, ਬੈਠ ਜਾਣ, ਸਾਹ ਚੜ੍ਹੇ ਨਾ।
ਤਾਂ ਬਿਲਕੁਲ ਬਾ ਮਾਤਾ ਜੀ ਦੋ ਮਿੰਟ ਦੇ ਦੇ। ਕਿਵੇਂ ਦੇਖਦੇ ਹੋ, ਜਿੱਤ ਵੱਡੇ ਵੋਟਾਂ ਦੇ ਨਾਲ ਹੋ ਗਈ?
ਹਾਂ, ਬਹੁਤ ਖੁਸ਼ੀ ਹੈ ਬੇਟੇ, ਬਹੁਤ ਜ਼ਿਆਦਾ ਖੁਸ਼ੀ ਹੈ।
ਹੂੰ, ਤੁਹਾਡੇ ਇੰਟਰਵਿਊ ਦੇ ਵਿੱਚ ਗੱਲਾਂ ਸੁਣਦੇ ਸੀ, ਕਹਿੰਦੇ ਸੀ ਮੈਂ ਕੰਨ ਫੜ ਲੂੰਗੀ ਡਿੰਪੀ ਦਾ ਜੇ ਕੰਮ ਨਾ ਕੀਤੇ, ਤੇ ਫਿਰ ਹੁਣ ਕੰਨ ਫੜਨ ਦਾ ਟਾਈਮ ਆ ਗਿਆ।
ਹਾਂ ਬੇਟਾ, ਆ ਗਿਆ ਬੇਟਾ, ਜ਼ਰੂਰ ਕਰੂਗਾ, ਸਭ ਦੇ ਲੋਕਾਂ ਦੇ ਕੰਮ ਕਰੂਗਾ, ਸ਼ਹਿਰ ਦੇ ਕਿਉਂ ਨਾ ਕਰੂਗਾ, ਪਿੰਡਾਂ ਦੇ ਵੀ ਕਰੂਗਾ।
ਵੱਡੇ ਢਿ- ਵੱਡੇ ਢਿੱਲੋਂ ਸਾਹਿਬ ਦੀ ਜਿਹੜੀ ਕਮੀ ਹੈ ਕਿੰਨੀ ਕੁ ਹੈ ਕਿ ਅਕਸਰ ਕਮੀ ਤਾਂ ਕਹਿੰਦੇ ਮਹਿਸੂਸ ਹੁੰਦੀ ਹੈ, ਤੇ ਅੱਜ ਉਹ ਗਿੱਦੜਬਾਹਾ ਦੇ ਲੋਕਾਂ ਨੇ ਕਮੀ ਵੀ ਜਿਹੜੀ
ਪੂਰੀ ਕਰਤੀ ਬੇਟਾ, ਪਰ ਉਹਨਾਂ ਬਾਰੇ ਵਿੱਚ ਦੱਸਿਆ ਨਹੀਂ ਜਾਂਦਾ।
ਹੂੰ ਹੂੰ ਤਾਂ ਕੀ ਲੱਗਦਾ ਮਾਤਾ ਜੀ, ਤੁਸੀਂ ਭਾਵੁਕ ਹੋ ਰਹੇ ਹੋ ਅਕਸਰ, ਭਾਵੁਕ ਐਜੇ ਜਿਹੜੇ ਮਨ ਦੀਆਂ ਕੁਛ ਹੁੰਦੀਆਂ।
ਉਹਨਾਂ ਵਾਲਾ ਪਿਆਰ ਸੀ ਪੁੱਤ, ਉਹਨਾਂ ਨੇ ਦੇਣਾ ਜਿਹੜਾ ਮੇਰੇ ਵਾਲਾ ਮੈਂ।
ਹੂੰ ਕਹਿੰਦੇ ਮਾਵਾਂ ਤਾਂ ਸੁੱਖਾਂ ਸੁੱਖਦੀਆਂ, ਮੇਰਾ ਪੁੱਤ ਕਹਿੰਦੇ ਉੱਥੇ।
ਬਹੁਤ ਸੁੱਖੀ ਨੇ ਪੁੱਤ, ਬਹੁਤ ਸੁੱਖੀ ਨੇ, ਮਹੀਨੇ ਚ ਪੂਰੀਆਂ ਆਉਣਗੀਆਂ ਜੀ।
ਹਾਂ, ਸੁੱਖਾਂ ਬਹੁਤ ਨੇ।
ਬਹੁਤ ਸੁੱਖੀ ਨੇ, ਬਹੁਤ ਜ਼ਿਆਦਾ ਸੁੱਖੀ ਨੇ ਬੇਟਾ।
ਹੂੰ ਕਹਿੰਦੀ ਮਾਂ ਦੀ ਮਮਤਾ ਹੀ ਉਹੋ ਜਿਹੀ ਹੁੰਦੀ ਹੈ।
ਇਸ ਪੌੜੀ ਤੇ ਚੜ੍ਹਨ ਨੂੰ ਬਹੁਤ ਚਿਰ ਦਾ ਮਨ ਲੋਚਦਾ ਸੀ ਮੇਰਾ ਪੁੱਤ ਚੜ੍ਹ ਜੇ।
ਹੂੰ
ਪਰਮਾਤਮਾ ਨੇ ਚੜਾਇਆ, ਸੰਗਤ ਨੇ ਚੜਾਇਆ।
ਹੂੰ ਕਹਿੰਦੇ ਮਾਂ ਦੀ ਮਮਤਾ ਹੀ ਇਹੋ ਜਿਹੀ ਹੁੰਦੀ ਹੈ।
ਹਾਂਜੀ,
ਕਹਿੰਦੇ ਮੇਰਾ ਪੁੱਤ ਦੋ ਵਾਰੀ ਪੇਪਰ ਚੋਂ ਰਹਿ ਜਾਂਦਾ ਤਾਂ ਕਹਿੰਦੇ ਕੋਈ ਮੰਦਰ ਨਹੀਂ ਛੱਡਦੀ ਮਾਂ, ਕੋਈ ਗੁਰਦੁਆਰਾ ਨਹੀਂ ਛੱਡਦੀ।
ਦੁੱਖ ਲੱਗਦਾ ਬੇਟਾ, ਦੁੱਖ ਲੱਗਦਾ ਬੇਟਾ, ਮਾਂ ਮਾਂ ਚੀਜ਼ ਹੀ ਇਹੋ ਜਿਹੀ ਹੈ ਬੇਟਾ।
ਹੂੰ
ਪਰ ਹੁਣ ਮੈਂ ਬਹੁਤ ਖੁਸ਼ ਹਾਂ।
ਹੂੰ ਹੁਣ ਕਹਿਮ
ਸਾਰੇ ਹਲਕਾ ਨਿਵਾਸੀਆਂ ਦਾ, ਸ਼ਹਿਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ।
ਹੁਣ ਕੰਮ ਕਹੇ ਜੇ ਕਰਵਾਉਣੇ ਆ ਗਿੱਦੜਬਾਹਾ ਦੇ ਵਿੱਚ, ਤਾਂ ਕਿਸ ਤਰ੍ਹਾਂ ਦੇ ਕੰਮਾਂ ਦੀ ਜਿਹੜੀ ਤਿਆਰੀ ਹੈ?
ਸਾਰੇ ਹੀ ਕਰੂਗਾ ਬੇਟਾ, ਸੀਵਰੇਜ ਦੇ, ਪਾਣੀ ਦੇ, ਹੋਰ ਜਿਹੜੀਆਂ ਕੱਚੀਆਂ ਗਲੀਆਂ ਹੈ, ਹੋਰ ਜਿਹੜਾ ਕਿਸੇ ਦਾ ਪਰਸਨਲ ਕੰਮ ਹੈ, ਕੋਈ ਬੱਚੇ ਲੱਗਣੇ ਚਾਹੁੰਦੇ ਨੇ ਲਵਾਉਣੇ, ਉਹ ਵੀ ਕਰੂਗਾ, ਸਾਰੇ ਹੀ ਕਰੂਗਾ।
ਹੂੰ ਸੀਐਮ ਮਾਨ ਦੇ ਮਾਤ
ਕੰਮ ਬੇਟਾ ਆਪਦੇ ਘਰ ਦੇ ਕਰਨੇ ਨੇ ਉਹਨਾਂ ਨੇ, ਕਿਸੇ ਦੇ ਬਾਹਰ ਜਾ ਕੇ ਨਹੀਂ ਕਰਨੇ।
ਸਾਡਾ ਪਰਿਵਾਰ ਹੈ, ਪਰਿਵਾਰ ਹੈ।
ਗਿੱਦੜਬਾਹਾ ਆਪਦਾ ਘਰ ਹੈ ਉਹਨਾਂ ਦਾ, ਤਾਂ ਆਪਦੇ ਘਰ ਦੇ ਕਰਨੇ ਨੇ। ਸੋਚ ਕੇ ਨਹੀਂ ਕਰਨਾ ਵੀ ਆਹ ਕੰਮ ਕਰਾਉਣਾ ਹੈ ਜਾਂ ਉਹ ਕੰਮ ਕਰਾਉਣਾ ਹੈ, ਸਾਰੇ ਹੀ ਕੰਮ ਕਰਾਂਗੇ।
ਹਾਂ, ਮੇਰੀ ਇਹੀ ਸਿੱਖਿਆ।
ਬਿਲਕੁਲ, ਤਾਂ ਸੀਐਮ ਮਾਨ ਦੇ ਮਾਤਾ ਜੀ ਵੀ ਵਧਾਈ ਦੇਣ ਹੋਏ ਆ। ਤਾਂ ਹੂੰ, ਤਾਂ ਕੀ ਕੁਝ ਖਾਸ ਗੱਲਾਂ ਹੋਈਆਂ?
ਹਾਂ, ਆਏ ਆਏ ਹੋਏ ਨੇ ਬੇਟਾ, ਆਏ ਹੋਏ ਨੇ ਬੈਠੇ। ਕੋਈ ਬਹੁਤੀਆਂ ਨਹੀਂ ਬੇਟਾ, ਇਕੱਠ ਵਾਲੇ ਹਾਂ, ਇੰਨੀਆਂ ਤਾਂ ਨਹੀਂ ਹੋਈਆਂ, ਪਰ ਬਹੁਤ ਸੋਹਣੀਆਂ ਕਰੀਆਂ ਉਹਨਾਂ ਨੇ, ਬਹੁਤ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂ, ਕੁਝ ਗੱਲਾਂ ਤੇ ਝਾਤੀ ਪਾ ਲਈਏ ਤਾਂ ਕੁਝ ਗੱਲਾਂ ਕਹਿੰਦੇ ਬੁੜੀਆਂ ਆਪਸ ਚ ਐਸੀਆਂ ਕਰਦੀਆਂ ਜਿਹੜੀਆਂ ਫਾਇਦੇਮੰਦ ਹੁੰਦੀਆਂ, ਤਾਂ ਕਿਸ ਗੱਲਾਂ ਦੀ ਕੋਈ ਮਾੜੀ ਮੋਟੀ ਗੱਲਾਂ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ, ਬਸ ਉਹਨਾਂ ਨੇ ਇਹ ਵੀ ਕੰਮ ਕਰੋ।
ਤਾਂ ਬਿਲਕੁਲ ਜਿਹੜੇ ਹਰਦੀਪ ਸਿੰਘ ਡਿੰਪੀ ਢਿਲੋ ਦੇ ਮਾਤਾ ਨੇ, ਉਹਨਾਂ ਨਾਲ ਖਾਸ ਗੱਲਬਾਤ ਹੋਈ ਹੈ, ਤਾਂ ਕੁਝ ਗੱਲਾਂ ਉਹਨਾਂ ਨੇ ਝਾਤੀ ਪਾਈਆਂ। ਕਿਹਾ ਗਿਆ ਕਿ ਜਿਹੜੀਆਂ ਗੱਲਾਂ ਨੇ ਉਹਨਾਂ ਵੱਲ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹਨਾਂ ਨੂੰ ਮਿਲਦੇ ਨਜ਼ਰ ਆਏ ਨੇ, ਅ, ਗਿੱਦੜਬਾਹਾ ਹਲਕੇ ਦੇ ਲੋਕ ਨੇ ਮਿਲਦੇ ਨਜ਼ਰ ਆਏ ਨੇ। ਤਾਂ ਉਹ ਆਪਣੇ ਬੇਟੇ ਦਾ ਸਵਾਗਤ ਕਰਨ ਲਈ ਗੇਟ ਤੇ ਪਹੁੰਚਣ ਦੀ ਜਿਹੜੀ ਤਿਆਰੀ ਹੈ ਉਹ ਕਰ ਰਹੇ ਨੇ। ਤਾਂ ਉੱਥੇ ਗੇਟ ਦੇ ਉੱਤੇ ਜਿਹੜਾ ਜਾਣਗੇ ਤਾਂ ਉਹਨਾਂ ਦਾ ਜਿਹੜਾ welcome ਹੈ ਗੇਟ ਦੇ ਉੱਤੇ ਹਰਦੀਪ ਸਿੰਘ ਡਿੰਪੀ ਢਿਲੋ ਹਰਾਂ ਦਾ ਹੋਣਾ। ਤਾਂ ਉੱਥੇ ਹੀ ਘਰੇ ਪਹੁੰਚਣ ਤੋਂ ਪਹਿਲਾਂ ਉਹਨਾਂ ਦੇ ਮਾਤਾ ਜਿਹੜੇ ਨੇ ਗੇਟ ਤੇ ਪਹੁੰਚੇ ਨੇ। ਤਾਂ ਉੱਥੋਂ ਦੀਆਂ ਤਮਾਮ ਤਸਵੀਰਾਂ ਨੇ ਗਿੱਦੜਬਾਹਾ ਦੀਆਂ, ਜਿੱਥੇ ਕਿ ਉਹਨਾਂ ਉਹਨਾਂ ਵੱਲੋਂ ਕੁਝ ਇਹੋ ਜਿਹੇ ਅਲਫਾਜ਼ ਕਹੇ ਗਏ ਨੇ ਮਾਤਾ ਵੱਲੋਂ ਕਿ ਭਾਵੁਕ ਵੀ ਹੁੰਦੇ ਨਜ਼ਰ ਆਏ ਨੇ। ਕਿਹਾ ਗਿਆ ਕਿ ਬੇਟਾ ਅਗਰ ਦੋ ਵਾਰੀ ਪੇਪਰ ਚੋਂ ਰਹਿ ਜਾਂਦਾ ਤਾਂ ਮਾਂ ਨੂੰ ਬੜਾ ਦੁੱਖ ਹੁੰਦਾ ਹੈ। ਅਕਸਰ ਇਹ ਜਿਹੀਆਂ ਵੱਡੀਆਂ ਗੱਲਾਂ ਜਿਹੜੀਆਂ ਡਿੰਪੀ ਢਿਲੋ ਦੇ ਮਾਤਾ ਜੀ ਵੱਲੋਂ ਕਹੀਆਂ ਗਈਆਂ। ਤਾਂ ਤਮਾਮ ਜਾਣਕਾਰੀ ਲਈ ਬਣੇ ਰਹੋ ਪੰਜਾਬ।